ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਲੰਬੇ ਸਮੇਂ ਤੋਂ ਆਪਾਂ ਬਿਲਕੁਲ ਜਿਹੜਾ ਮਾਹੌਲ ਬਣਿਆ ਹੋਇਆ ਸੀ ਭਾਰਤ ਤੇ ਪਾਕਿਸਤਾਨ ਦਾ, ਉਹਦੇ ਮਾਹੌਲ ਨੂੰ ਦੇਖਦੇ ਹੋਇਆਂ ਧਰਨਾ ਆਪਾਂ ਜਿਹੜਾ ਮੁਲਤਵੀ ਕਰਿਆ। ਬਿਲਕੁਲ ਆਪਣਾ ਮੁਲਤਵੀ ਕਰਨਾ ਫਰਜ਼ ਬਣਦਾ ਸੀ। ਤਾਂ ਸਾਥੀਓ, ਜਿਹੜੀ ਅੱਜ ਸੁੱਖ ਦੀ ਖਬਰ ਆਈ ਹੈ ਸਾਰਿਆਂ ਲਈ, ਜਿਹੜਾ ਇੱਕ ਵੱਡੇ ਪੱਧਰ ਤੇ ਦੋਨੋਂ ਦੇਸ਼ਾਂ ਨੇ ਦਰਿਆ ਦਿਲੀ ਦਿਖਾਈ ਹੈ ਪਿੱਛੇ ਹਟਣ ਦੀ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਵੱਡਾ ਕੋਈ ਵੀ ਹੋਵੇ, ਛੋਟਾ ਕੋਈ ਵੀ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਜਿਹੜਾ ਪਿੱਛੇ ਹਟ ਜੇ ਉਹਦੇ ਵਰਗਾ ਛੋਟਾ ਕੋਈ ਨਹੀਂ ਹੁੰਦਾ, ਉਹ ਸਭ ਤੋਂ ਵੱਡਾ ਗਿਣਿਆ ਜਾਂਦਾ। ਚਲੋ, ਇਹਨਾਂ ਗੱਲਾਂ 'ਚ ਆਪਾਂ ਨਹੀਂ ਪੈਂਦੇ। ਤਾਂ ਬਹੁਤ ਵਧੀਆ ਹੋਇਆ ਦੋਨਾਂ ਦੇਸ਼ਾਂ ਲਈ। ਨੁਕਸਾਨ ਥੋੜ੍ਹਾ ਹੋ ਜੇ, ਜ਼ਿਆਦਾ ਹੋ ਜੇ, ਨੁਕਸਾਨ ਨੁਕਸਾਨ ਹੀ ਹੁੰਦਾ ਹੈ। ਲਗਭਗ ਪਹਿਲਾਂ ਬੜੀਆਂ ਜੰਗਾਂ ਵੇਖੀਆਂ ਸੀ, ਤਾਂ ਬਿਲਕੁਲ ਮੇਰੇ ਡੈਡੀ ਅਤੇ ਮੇਰੇ ਦਾਦੇ ਜੀ ਬਹੁਤ ਜੰਗਾਂ ਦੇਖੀਆਂ। ਇਸੇ ਇਲਾਕੇ 'ਚ ਪੰਜ ਸੌ ਮੀਟਰ ਦੂਰ ਸਾਡੇ ਬਿਲਕੁਲ ਨਾਲ ਹੀ ਪੰਜ ਸੌ ਮੀਟਰ ਤੱਕ ਹੈਗਾ ਭਾਰਤ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ, ਪਾਕਿਸਤਾਨ ਨਾਲ ਲੱਗਦਾ। ਤਾਂ ਸਾਥੀਓ, ਹਰ ਵਾਰ ਬਿਲਕੁਲ ਬਾਰਡਰ ਪੱਟੀ ਇਹਦੇ ਵਿੱਚ ਜਿਹੜਾ ਹੁੰਦਾ ਨੁਕਸਾਨ ਸਭ ਤੋਂ ਵੱਧ ਹੁੰਦਾ ਸਾਡੇ ਏਰੀਏ ਦਾ। ਤਾਂ ਬਿਲਕੁਲ ਇੱਥੋਂ ਦੇ ਲੋਕਾਂ ਨੇ ਇਸ ਵਾਰ ਪ੍ਰਣ ਕੀਤਾ ਵੀ ਅਸੀਂ ਇੱਥੋਂ ਜਾਣਾ ਨਹੀਂ। ਪਹਿਲਾਂ ਵੀ ਨਹੀਂ ਜਾਂਦੇ ਸੀ, ਪਰ ਕਿਤੇ ਨਾ ਕਿਤੇ ਬਿਲਕੁਲ ਜਿਹੜਾ ਆਪਣੀ ਮਿਲਟਰੀ ਸੀ ਉਹਦੇ ਨਾਲ ਖੜ੍ਹਦੇ ਸੀ। ਤਾਂ ਬਿਲਕੁਲ ਇਸ ਵਾਰ ਵੀ ਉਹਨਾਂ ਨੇ ਸਾਰਿਆਂ ਨੇ ਇਹੀ ਕਿਹਾ ਵੀ ਇਸ ਵਾਰ ਆਪਾਂ ਇੱਥੋਂ ਨਹੀਂ ਜਾਣਾ, ਕਿ ਜੋ ਮਰਜ਼ੀ ਹੋ ਜੇ, ਮਰਨਾ ਇੱਕ ਦਿਨ ਹੁੰਦਾ ਹੈ, ਜਿਉਣਾ ਵੀ ਇੱਕ ਦਿਨ ਹੁੰਦਾ ਹੈ। ਚਲੋ, ਕਿਸੇ ਹਿਸਾਬ ਨਾਲ ਆਪਾਂ ਨੂੰ ਮੌਤ ਮਿਲਦੀ ਹੈ ਤਾਂ ਆਪਾਂ ਬਿਲਕੁਲ ਤਿਆਰ ਹਾਂ। ਤਾਂ ਦੋਨਾਂ ਦੇਸ਼ਾਂ ਨੇ ਬਹੁਤ, ਦੋਨੋਂ ਦੇਸ਼ ਐਪਰੀਸ਼ੀਏਟ ਦੇ ਲਾਇਕ ਨੇ, ਵਧੀਆ ਕੀਤਾ ਇਹਨਾਂ, ਤਾਂ ਧੰਨਵਾਦ ਇਹਨਾਂ ਦਾ, ਜਿਹੜੇ ਇੰਨੀ ਜਨਤਾ ਪਤਾ ਨਹੀਂ ਕਿੱਥੇ ਜਾ ਕੇ ਕੀ ਹੋਣਾ ਸੀ। ਤਾਂ ਬਿਲਕੁਲ ਆਪਾਂ ਜਿਹੜੇ ਆਪਣੇ ਧਰਨਿਆਂ ਪ੍ਰਤੀ ਇੱਕ ਵਾਰੀ ਵਿਰਾਮ ਚਿੰਨ੍ਹ ਲਗਾਇਆ ਸੀ। ਤਾਂ ਤੁਸੀਂ ਵੀ ਵੇਖਿਆ, ਲਗਾਤਾਰ ਆਪਾਂ ਆਪਣੇ ਧਰਨੇ ਨੂੰ ਲੈ ਕੇ ਬਿਲਕੁਲ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਮੀਟਿੰਗਾਂ ਕਰਕੇ ਪਿੰਡਾਂ 'ਚ ਜਾ ਕੇ ਬਲਾਕ ਦੀਆਂ, ਜ਼ਿਲ੍ਹਾ ਦੀਆਂ ਮੀਟਿੰਗਾਂ ਕੀਤੀਆਂ। ਤਾਂ ਬਿਲਕੁਲ ਤੁਸੀਂ ਵੀ ਤਿਆਰ ਸੀ ਧਰਨੇ ਨੂੰ, ਪਰ ਕਿਤੇ ਨਾ ਕਿਤੇ ਕੇਡਰ ਦੇ ਫੋਨ ਪੰਜਾਬ ਤੋਂ ਮਾਨਸੇ, ਸੰਗਰੂਰ ਜਾਂ ਜਲੰਧਰ, ਬਠਿੰਡੇ ਜਾਂ ਹੁਸ਼ਿਆਰਪੁਰ ਜਾਂ ਹੋਰ ਪਠਾਨਕੋਟ ਤੋਂ ਏਰੀਏ ਤੋਂ ਬਹੁਤ ਫੋਨ ਆਉਣੇ ਸ਼ੁਰੂ ਹੋ ਗਏ ਵੀ ਸਰ, ਧਰਨਾ ਤੁਸੀਂ ਮੁਲਤਵੀ ਕਰੋ। ਤਾਂ ਕੇਡਰ ਦੀ ਸਾਰੀ ਸਹਿਮਤੀ ਲੈ ਕੇ ਜਿਹੜਾ ਧਰਨਾ ਸੀ ਆਪਾਂ ਮੁਲਤਵੀ ਕਰ ਦਿੱਤਾ ਸੀ।
ਮੁਲਤਵੀ ਤੁਹਾਡੇ ਕਰਕੇ ਕੀਤਾ। ਹੁਣ ਤੁਸੀਂ ਤਿਆਰੀ ਵਟਣੀ ਹੈ। ਜੇ ਤੁਸੀਂ ਦੋ ਚਾਰ ਸੌ ਜਣਾ ਪਹਿਲਾਂ ਤਿਆਰ ਸੀ, ਇਸ ਵਾਰ ਤੁਸੀਂ ਪੰਜ ਸੌ ਜਣਾ ਤਿਆਰ ਹੋਣਾ ਹੈ, ਹਜ਼ਾਰ ਬੱਚਾ ਤਿਆਰ ਹੋਣਾ। ਤੁਸੀਂ ਆਪਾਂ ਨੂੰ ਹੋਰ ਟਾਈਮ ਮਿਲ ਗਿਆ, ਤੁਸੀਂ ਵੱਧ ਤੋਂ ਵੱਧ ਇਸ ਧਰਨੇ ਤੇ ਹਿੱਸਾ ਬਣਨਾ। ਇਸ ਵਾਰ ਧਰਨਾ ਮੁਲਤਵੀ ਨਹੀਂ, ਨਾ ਕੋਈ ਇਹਨੂੰ ਕੈਂਸਲ ਕੀਤਾ, ਇਹ ਮੁਲਤਵੀ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਆਪਾਂ ਵੱਡੇ ਲਾਮਬੰਦ ਨਾਲ ਨਿਕਲਾਂਗੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤਿਆਰ ਰਹੋ। ਆਪਾਂ ਜਲਦ ਇੱਕ ਅੱਧੇ ਦਿਨ ਦੇ ਵਿੱਚ ਧਰਨਾ ਜਿਹੜਾ ਆਪਾਂ ਅਨਾਉਂਸ ਕਰ ਦਿਆਂਗੇ। ਧਰਨਾ ਜਦੋਂ ਵੀ ਸਹਿਮਤੀ ਬਣਦੀ ਹੈ, ਕਿੱਥੇ ਕਰਨਾ ਹੈ, ਕਿਵੇਂ ਕਰਨਾ ਹੈ, ਬਿਲਕੁਲ ਤੁਹਾਨੂੰ ਕੱਲ੍ਹ ਤੱਕ ਜਾਂ ਪਰਸੋਂ ਤੱਕ ਤੁਹਾਨੂੰ ਧਰਨੇ ਪ੍ਰਤੀ ਸਾਰਾ ਕੁਝ ਦੱਸ ਦਿੱਤਾ ਜਾਊਗਾ। ਤੁਸੀਂ ਤਿਆਰ ਰਹਿਣਾ ਹੈ, ਤੁਸੀਂ ਤਿਆਰੀਆਂ ਵੱਟ ਲੈਣੀ ਹੈ। ਧਰਨਾ ਕਿਸੇ ਵੀ ਤਰੀਕ ਦਾ ਡਿਸਾਈਡ ਹੁੰਦਾ ਹੈ, ਉਸੇ ਤਰੀਕ ਨੂੰ ਤੁਸੀਂ ਬਿਲਕੁਲ ਤੁਸੀਂ ਤਿਆਰ ਹੋ ਜਾਣਾ ਹੈ। ਤੁਸੀਂ ਪੁੱਛਣਾ ਨਹੀਂ ਕਿਸੇ ਨੂੰ ਵੀ ਅਸੀਂ ਕਿੱਧਰ ਜਾਣਾ, ਤੁਸੀਂ ਆਪਣੇ ਪਰਿਵਾਰਾਂ ਨਾਲ ਸੰਪਰਕ ਕਰ ਲਓ। ਤਾਂ ਧਰਨਾ ਬਿਲਕੁਲ ਇਸ ਵਾਰ ਵੱਡੇ ਪੱਧਰ ਤੇ ਉਲੀਕਿਆ ਹੈਗਾ ਵੀ ਹੈ, ਕੇਡਰ ਵਧੀਆ ਜਾ ਰਿਹਾ ਪੰਜਾਬ 'ਚ ਵੱਡੇ ਪੱਧਰ ਤੇ। ਜਿਹੜਾ ਜਿਹੜਾ ਪਠਾਨਕੋਟ ਦਾ, ਜਲੰਧਰ ਦਾ ਕੇਡਰ ਇੱਧਰ ਨਹੀਂ ਆਉਂਦਾ ਸੀ, ਲੁਧਿਆਣੇ ਵਾਲਾ ਕੇਡਰ ਇੱਧਰ ਨਹੀਂ ਆਉਂਦਾ ਸੀ, ਉਹ ਇਸ ਵਾਰ ਅਨੰਦਪੁਰ ਜਾਣ ਦੀ ਤਿਆਰੀ ਸੀ। ਤਾਂ ਹੁਣ ਵੀ ਮੈਂ ਤੁਹਾਨੂੰ ਅਪੀਲ ਕਰਦਾ, ਤੁਸੀਂ ਸਾਰੇ ਸਾਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ। ਇੱਕ ਵਾਰ ਜਿਹੜਾ ਆਪਣਾ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਬਿਲਕੁਲ ਵਿਰਾਮ ਲੱਗ ਚੁੱਕਿਆ, ਵਾਹਿਗੁਰੂ ਭਲੀ ਕਰੇ। ਇਹ ਚੀਜ਼ਾਂ ਆਪਾਂ ਨਹੀਂ ਦੇਖਣਾ ਚਾਹੁੰਦੇ। ਸਾਨੂੰ ਪਹਿਲਾਂ ਹੀ ਬੜੀਆਂ ਮਾਰਾਂ ਪਈਆਂ, ਅਸੀਂ ਪਹਿਲਾਂ ਹੀ ਇਸ ਮਾਰਾਂ 'ਚੋਂ ਬੜੇ ਔਖੇ ਨਿਕਲੇ ਹਾਂ। ਤੁਸੀਂ ਬਿਲਕੁਲ ਕਦੇ ਬਾਰਡਰ 'ਤੇ ਆ ਕੇ ਵੇਖਿਓ, ਸਾਡੇ ਹਾਲਾਤ ਬਹੁਤ ਮਾੜੇ ਹੈ। ਸਾਡੇ ਇੱਥੇ ਲੋਕਾਂ ਦੇ ਹਾਲਾਤ ਬਹੁਤ ਮਾੜੇ ਆ। ਵੀਹ ਵੀਹ ਸਾਲ ਹੋ ਗਏ, ਤੀਹ ਤੀਹ ਸਾਲ, ਪੰਜਾਹ ਪੰਜਾਹ ਸਾਲ ਹੋ ਗਏ ਸਾਨੂੰ, ਲਗਭਗ ਪਝੱਤਰ ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, ਪਰ ਅਸੀਂ ਅਜੇ ਆਪਣੀਆਂ ਜਿਹੜੀਆਂ ਸਾਡੀਆਂ ਲੋੜਾਂ ਨੇ ਉਹ ਪੂਰੀਆਂ ਨਹੀਂ ਕਰ ਸਕੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਆਪਾਂ ਨੂੰ ਸਭ ਨੂੰ ਰੁਜ਼ਗਾਰ ਦੀ ਲੋੜ ਹੈ, ਨਾ ਕਿ ਆਪਾਂ ਨੂੰ ਜੰਗ ਦੀ ਲੋੜ ਹੈ। ਪਰਮਾਤਮਾ ਨੇ ਕੀਤਾ, ਅੱਜ ਜੰਗ ਬੰਦੀ ਹੋ ਗਈ ਹੈ, ਦੋਨਾਂ ਦੇਸ਼ਾਂ ਦਾ ਸਮਝੌਤਾ ਹੋਇਆ, ਦੋਨਾਂ ਨੇ ਆਪਸੀ ਗੱਲਬਾਤ ਕੀਤੀ ਹੈ, ਬਹੁਤ ਵਧੀਆ ਕੀਤਾ। ਪਰਮਾਤਮਾ ਚੜ੍ਹਦੀਆਂ ਕਲਾਂ ਰੱਖੇ। ਆਪਾਂ ਹੁਣ ਜਿਹੜਾ ਆਪਣੇ ਰੁਜ਼ਗਾਰ ਲਈ ਤਿਆਰੀ ਵੱਟੀਏ। ਸਾਰੇ ਸਾਥੀ ਬਿਲਕੁਲ ਤਿਆਰ ਰਹੋ, ਆਪਾਂ ਵੱਡੇ ਪੱਧਰ ਤੇ ਸੰਘਰਸ਼ ਵਿੱਢਣ ਜਾ ਰਹੇ ਹਾਂ। ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈ। ਜਿਹੜੀ ਆਪਣੀ ਪੰਜਾਬ ਦੀ ਸਰਕਾਰ ਜਿਹੜੀ ਲਗਾਤਾਰ ਆਪਾਂ ਨੂੰ ਲਾਰੇ ਤੋਂ ਲਾਰਾ ਟਾਈਮ ਪਾਸ ਕਰਕੇ ਆਪਣੇ ਤਿੰਨ ਸਾਢੇ ਤਿੰਨ ਸਾਲ ਗੁਜ਼ਾਰੇ ਹੈ, ਇਹ ਤਿੰਨ ਸਾਲਾਂ ਦਾ ਜਿਹੜਾ ਮਟੀਰੀਅਲ ਬਣਾਇਆ ਇਹਨਾਂ ਤਿੰਨ ਸਾਲ, ਹਾਲੇ ਤੱਕ ਇਹਨਾਂ ਨੇ ਕੋਈ ਆਪਾਂ ਨੂੰ ਪ੍ਰਪੋਜ਼ਲ ਨਹੀਂ ਦਿੱਤਾ ਹਰ ਸਾਲ ਭਰਤੀ ਦੇਣ ਵਾਲਾ, ਨਾ ਲੈਕਚਰਰ ਭਰਤੀ ਦੇਣ ਵਾਲਾ, ਨਾ ਮਾਸਟਰ ਕੇਡਰ, ਨਾ ਉਮਰ ਹੱਦ, ਨਾ ਪਚਵੰਜਾ ਪਰਸੈਂਟ ਅਤੇ ਨਾ ਹੋਰ ਜਿਹੜਾ ਸਾਰੇ ਵਿਸ਼ਿਆਂ ਦੀ ਲੈਕਚਰਰ ਦੀ ਭਰਤੀ ਜਾਂ ਸੋਧ ਪੱਤਰ।
ਅੱਜ ਹਾਲੇ ਤੱਕ ਇਹਨਾਂ ਨਹੀਂ ਕੁਝ ਕਰਿਆ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤਿਆਰ ਰਹੋ। ਪਰਮਾਤਮਾ ਨੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਿਆ, ਤੁਸੀਂ ਤਿਆਰ ਰਹੋ। ਆਪਾਂ ਜਲਦ ਕੱਲ੍ਹ ਜਾਂ ਪਰਸੋਂ ਤੱਕ ਤੁਹਾਨੂੰ ਧਰਨਾ ਅਨਾਉਂਸ ਕਰਕੇ ਬਿਲਕੁਲ ਤੁਸੀਂ ਤਿਆਰੀ ਵੱਟਣੀ ਹੈ, ਤੁਸੀਂ ਪਹੁੰਚਣਾ ਹੈ। ਮੈਂ ਤੁਹਾਡਾ ਸਾਥੀ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਪੰਜਾਬ। ਧੰਨਵਾਦ ਸਾਥੀਓ।